ਆਪਣੇ ਬਾਗ ਦੀ ਲਗਭਗ ਆਪਣਾ ਕਿੰਨੂ ਹੈ, ਹਰ ਸਾਲ ਵਿਦੇਸ਼ 'ਚ ਜਾਂਦਾ ਹੈ। ਉਹ ਹੁਣ ਠੇਕੇਦਾਰ ਆਪਾਂ ਜਿਵੇਂ ਅਬੋਹਰ ਵਾਲਿਆਂ ਨੂੰ ਦੇਤਾ।
ਪੰਜਾਬ ਵਾਲਿਆਂ ਨੂੰ।
ਹਾਂ, ਪੰਜਾਬ ਵਾਲਿਆਂ ਨੂੰ। ਉਹ ਅੱਗੇ ਠੇਕੇਦਾਰ ਹੋਰ ਲੈ ਕੇ ਆਊਗਾ ਇੱਥੇ।
ਠੀਕ ਹੈ।
ਉਹਨੂੰ ਵਿਖਾਊਗਾ। ਤਾਂ ਨਾ ਤਾਂ ਆਪਾਂ ਨੂੰ ਉਹਨਾਂ ਦੀ ਬੋਲੀ ਸਮਝ ਆਉਂਦੀ। ਤੇ ਕਈ ਅੰਗਰੇਜ਼ ਵੀ ਆਉਂਦੇ ਹੈ, ਤਾਂ ਪਤਾ ਲੱਗਦਾ ਹੈ ਵੀ ਵਿਦੇਸ਼ 'ਚ ਜਾਂਦਾ ਹੈ ਆਪਣਾ ਮਾਲ।
ਤੇ ਕਿੰਨੇ ਰੁਪਈਆਂ 'ਚ ਐਗਜ਼ੈਕਟ ਇਹਦਾ ਠੇਕਾ ਜਿਹੜਾ ਉਹ ਛੁੱਟਿਆ?
11 ਲੱਖ 74 ਹਜ਼ਾਰ 'ਚ।
11,74,000 ਰੁਪਏ 'ਚ ਐਗਜ਼ੈਕਟ।
ਇਹ ਜਿਵੇਂ ਸ਼ੁਰੂ 'ਚ ਬਾਗ ਲੱਗਿਆ ਸੀ, ਉਹ ਬੂਟੇ ਆ।
ਠੀਕ ਹੈ। ਦੋ ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਦੇ ਸਾਦੁਲ ਸ਼ਹਿਰ ਏਰੀਏ ਦੇ ਵਿੱਚ ਮੌਕੇ ਤੇ ਖੜਾ ਤੇ ਮੇਰੇ ਪਿੱਛੇ ਜੋ ਤੁਸੀਂ ਬਾਗ ਵੇਖ ਰਹੇ ਹੋ, ਕਿਉਂਕਿ ਇਸ ਏਰੀਏ ਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਮਹਿੰਗਾ ਬਾਗ ਹੈ ਜਿਹੜਾ ਆਹੀ ਵਿਕਿਆ। 5 ਵਿੱਘੇ ਦਾ ਇਹਦਾ ਜਿਹੜਾ ਠੇਕਾ ਉਹ ਲਗਭਗ 12.5, 13 ਲੱਖ ਰੁਪਈਆ ਨਾ?
11 ਲੱਖ 74 ਹਜ਼ਾਰ।
11,74,000 ਰੁਪਈਆ ਇਹ ਜਿਹੜਾ ਠੇਕੇ ਤੇ ਆ ਜਿਹੜਾ ਇਹ ਬਾਗ ਚੜ੍ਹਿਆ। ਤੇ ਆਪਣੇ ਕਰੀਬੀ ਦੋਸਤ ਮੇਰੇ ਵੱਡੇ ਭਰਾ ਹੀ ਆ ਬਾਈ ਰਜਨੀਸ਼ ਸਾਰਨ ਜੀ, ਅੱਗੇ ਵੀ ਤੁਹਾਨੂੰ ਇੱਕ ਦੋ ਵੀਡੀਓ 'ਚ ਇਹਨਾਂ ਨਾਲ ਮੁਲਾਕਾਤ ਕਰਵਾਈ ਆ ਤੇ ਤੁਹਾਨੂੰ ਬਾਗ ਦੀ ਵਿਜ਼ਿਟ ਕਰਾਉਂਦੇ ਆ ਵੀ ਇਹ ਜਿਹਾ ਕੀ ਖਾਸ ਆ ਇਹਦੇ 'ਚ ਜੋ ਇਹ ਬਾਗ ਆ ਇੰਨੇ ਰੁਪਈਆਂ ਦੇ ਵਿੱਚ ਚੜ੍ਹਿਆ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਜੀ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਬਾਈ ਜੀ, ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਦੱਸੋ ਵੀ ਆਪਾਂ ਜਿਹੜੀ ਐਗਜ਼ੈਕਟ ਲੋਕੇਸ਼ਨ ਹੈ ਇੱਥੋਂ ਦੀ, ਕਿੱਥੇ ਖੜੇ ਆ?
13 KRW ਕੀ ਢਾਣੀਆਂ ਹੈ, ਲਾਸਟ ਇੱਥੇ ਆ ਕੇ ਸੜਕ ਖਤਮ ਹੁੰਦੀ ਹੈ।
ਆ ਦਿਖਾਓ, ਇੱਥੇ ਸੜਕ ਖਤਮ ਹੁੰਦੀ ਹੈ।
ਆ 13 ਦਾ ਲਾਸਟ ਏਰੀਆ ਹੈ, ਇਹ ਤੋਂ ਅੱਗੇ 26 PTP start ਹੋ ਜਾਂਦਾ ਹੈ।
ਤੇ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ ਤੇ ਪੰਜਾਬ ਬਾਰਡਰ ਵੀ ਇੱਥੋਂ ਨੇੜੇ ਹੀ ਪੈ ਜਾਂਦਾ। ਬਾਈ ਜੀ, ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਮਤਲਬ ਪਹਿਲਾਂ ਤਾਂ ਆਹ ਦੱਸੋ ਵੀ ਬਾਗ ਦੀ ਜਿਹੜੀ ਆ ਤੁਹਾਡਾ ਕਾਫੀ ਵੀਡੀਓ 'ਚ ਵੀ ਅਸੀਂ ਵੇਖਿਆ, ਤੇ ਕਿੰਨੇ ਰੁਪਈਆਂ 'ਚ ਐਗਜ਼ੈਕਟ ਇਹਦਾ ਠੇਕਾ ਜਿਹੜਾ ਉਹ ਛੁੱਟਿਆ?
11 ਲੱਖ 74 ਹਜ਼ਾਰ 'ਚ।
11,74,000 ਰੁਪਏ 'ਚ ਐਗਜ਼ੈਕਟ। ਤੇ ਬਾਗ ਬਾਰੇ ਦੱਸੋ, ਜਿਹੜੇ ਲੋਕ ਵੇਖ ਰਹੇ ਆ ਵੀ ਕਿੰਨਾ ਕੁ ਪੁਰਾਣਾ ਬਾਗ ਆ ਤੇ ਕਿਹਨਾਂ ਨੇ ਲਾਇਆ, ਬੂਟੇ ਆ ਜਿਹੜੇ ਇੱਥੇ 5 ਵਿੱਘਿਆਂ 'ਚ ਕਿੰਨੇ ਬੂਟੇ ਜਿਹੜੇ ਲੱਗੇ ਹੋਏ ਆ?
5 ਵਿੱਘਿਆਂ ਚੋਂ ਪਹਿਲਾਂ ਤਾਂ ਸੀਗੇ 340 ਬੂਟੇ।
ਠੀਕ ਹੈ।
ਹੁਣ ਬਾਗ ਜਿਵੇਂ ਪੁਰਾਣਾ ਬੁੱਢਾ ਹੋ ਗਿਆ, ਜਿਵੇਂ ਆਹ ਬੂਟਾ ਹੈ, ਆਹ ਖਰਾਬ ਹੋ ਗਿਆ, ਐਵੇਂ ਬਹੁਤ ਬੂਟੇ, ਲਗਭਗ 80-90 ਬੂਟੇ ਖਰਾਬ ਹੋ ਗਏ ਇਹਦੇ ਵਿੱਚੋਂ।
ਠੀਕ ਹੈ।
ਤੇ ਲਗਭਗ 250 ਕੁ ਬੂਟੇ ਰਹਿ ਗਏ ਹੁਣ।
ਮਤਲਬ ਵਧੀਆ ਕੰਡੀਸ਼ਨ 'ਚ ਖੜੇ ਆ?
ਹਾਂ, ਵਧੀਆ ਕੰਡੀਸ਼ਨ ਵਾਲੇ 250 ਬੂਟੇ ਹੀ ਹੈ। ਉਹ ਜਿਵੇਂ ਛੋਟੇ ਲੱਗੇ ਆ ਹੁਣ, ਉਹ ਦਿਖਾ ਦਿਓ ਮਗਰ।
ਉਹ ਦਿਖਾਓ। ਤੇ ਇੱਕ ਚੀਜ਼ ਹੋਰ ਮੈਂ ਵੀ ਦੱਸਣਾ ਚਾਹੁੰਦਾ, ਜਿਵੇਂ ਆਹ ਬੂਟੇ ਦਿਖਾਓ, ਤੁਹਾਨੂੰ ਦੇਖਣ 'ਚ ਹੀ ਪਤਾ ਚੱਲਦਾ ਹੋਊਗਾ ਵੀ ਜਿਵੇਂ ਇਹ ਸ਼ੁਰੂ ਵਾਲੇ ਬੂਟੇ
ਸ਼ੁਰੂ ਵਾਲੇ ਬੂਟੇ, ਹੈ ਨਾ ਜਿਹੜੇ, ਇਹ ਜਿਵੇਂ ਸ਼ੁਰੂ 'ਚ ਬਾਗ ਲੱਗਿਆ ਸੀ, ਉਹ ਬੂਟੇ ਹੈ।
ਠੀਕ ਹੈ। 2005 ਦੇ ਵਿੱਚ ਇਹਨਾਂ ਨੇ ਜਿਹੜਾ ਇਹ ਬਾਗ ਆ ਉਹ ਲਾਇਆ ਤੇ ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਇਸ ਏਰੀਏ ਦੇ ਵਿੱਚ, ਸਾਦੁਲ ਸ਼ਹਿਰ ਏਰੀਏ ਦੇ ਵਿੱਚ ਜਿਹੜਾ ਇੱਕ ਕਾਫੀ ਸੁਰਖੀਆਂ 'ਚ ਵੀ ਚੱਲ ਰਿਹਾ ਵੀ ਠੇਕਾ ਜਿਹੜਾ 11,74,000 ਰੁਪਏ ਦਾ ਛੁੱਟਿਆ ਤੇ ਫਲ ਵੀ ਦਿਖਾਉਂਦੇ ਆ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ ਬਾਗ ਦੇ, ਬੂਟਾਂ ਦੇ। ਦਿਖਾਓ।
ਉਹ ਦਿਖਾਓ। ਤੇ ਵੀਡੀਓ ਦੀਆਂ ਕਲਿੱਪਾਂ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ। ਤੇ ਬਾਈ ਜੀ, ਜਿਹੜਾ ਬੰਦਿਆਂ ਨੂੰ ਤੁਸੀਂ ਠੇਕਾ ਦਿੱਤਾ ਬਾਗ ਦਾ, ਉਹ ਮਤਲਬ ਕਿੱਥੋਂ ਦੇ ਆ ਤੇ ਕੀ ਕੁਛ ਆ, ਕਿਸ ਆਧਾਰ ਤੇ ਉਹ ਤੈਅ ਕਰਦੇ ਆ ਵੀ ਇੰਨੇ ਰੁਪਈਏ ਅਸੀਂ ਮੁੱਲ ਹੈ ਜਿਹੜਾ?
ਅੰਦਾਜ਼ਾ ਲਾਉਂਦੇ ਆ ਵੀ ਇੰਨਾ ਕੁ ਇੱਕ ਬੂਟੇ ਤੇ ਮਾਲ ਹੋਊਗਾ ਤੇ ਆਹ ਰੇਟ ਚੱਲੀ ਜਾਂਦਾ ਹੈ, ਉਸ ਹਿਸਾਬ ਨਾਲ ਘਾਟਾ ਵਾਧਾ ਕਰਕੇ।
ਤੇ ਬੂਟੇ ਦੀ ਕੁਆਲਿਟੀ ਵੀ ਦੇਖਦੇ ਆ?
ਕੁਆਲਿਟੀ ਤਾਂ ਸਭ ਤੋਂ ਪਹਿਲਾਂ ਵੇਖਦੇ ਆ ਆਪਣੇ ਬਾਗ ਦੀ। ਲਗਭਗ ਆਪਣਾ ਕਿੰਨੂ ਹੈ, ਹਰ ਸਾਲ ਵਿਦੇਸ਼ 'ਚ ਜਾਂਦਾ ਹੈ।
ਇਹ ਜਿਹੜਾ ਕਿੰਨੂ ਹੈ।
ਕਈ ਵਾਰੀ ਇੱਥੇ ਹੋਰ ਤਾਂ ਆਪਾਂ ਨੂੰ ਕੀ ਪਤਾ ਲੱਗਦਾ, ਠੇਕੇਦਾਰ ਆਉਂਦੇ ਆ ਨਾ, ਉਹਨਾਂ ਦੀ ਨਾ ਤਾਂ ਆਪਾਂ ਨੂੰ ਬੋਲੀ ਸਮਝ ਆਉਂਦੀ। ਉਹ ਹੁਣ ਠੇਕੇਦਾਰ ਆਪਾਂ ਜਿਵੇਂ ਅਬੋਹਰ ਵਾਲਿਆਂ ਨੂੰ ਦੇਤਾ।
ਪੰਜਾਬ ਵਾਲਿਆਂ ਨੂੰ।
ਹਾਂ, ਪੰਜਾਬ ਵਾਲਿਆਂ ਨੂੰ। ਉਹ ਅੱਗੇ ਠੇਕੇਦਾਰ ਹੋਰ ਲੈ ਕੇ ਆਊਗਾ ਇੱਥੇ।
ਠੀਕ ਹੈ।
ਉਹਨੂੰ ਵਿਖਾਊਗਾ। ਤਾਂ ਨਾ ਤਾਂ ਆਪਾਂ ਨੂੰ ਉਹਨਾਂ ਦੀ ਬੋਲੀ ਸਮਝ ਆਉਂਦੀ। ਤੇ ਕਈ ਅੰਗਰੇਜ਼ ਵੀ ਆਉਂਦੇ ਹੈ, ਤਾਂ ਪਤਾ ਲੱਗਦਾ ਹੈ ਵੀ ਵਿਦੇਸ਼ 'ਚ ਜਾਂਦਾ ਹੈ ਆਪਣਾ ਮਾਲ।
ਠੀਕ ਹੈ। ਤੇ ਇਸ ਤੋਂ ਪਹਿਲਾਂ ਹਾਈਐਸਟ ਜਿਹੜਾ ਇਹ ਬਾਗ ਆ, ਮਤਲਬ ਜਿਵੇਂ ਤੁਹਾਡਾ ਆਪ ਦਾ ਘਰਾਂ 'ਚ ਇਹ ਬਾਗ ਲੱਗਿਆ ਹੋਇਆ, ਤੁਹਾਡਾ ਆਪ ਦਾ ਲਾਇਆ ਹੋਇਆ 2005 'ਚ, 20 ਸਾਲ ਪੁਰਾਣਾ ਬਾਗ ਆ, ਇਸ ਤੋਂ ਪਹਿਲਾਂ ਵੀ ਇਸ ਤੋਂ ਵੀ ਜ਼ਿਆਦਾ ਮੁੱਲ ਮਿਲਿਆ ਜਾਂ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਮੁੱਲ ਆਈ ਹੈ?
ਹੁਣ ਤੱਕ ਦਾ ਸਭ ਤੋਂ ਜ਼ਿਆਦਾ ਮੁੱਲ ਇਹੀ ਹੈ, ਐਂ ਹੈ, ਵੱਧਦਾ ਰਹਿੰਦਾ ਹੈ।
ਹਰ ਸਾਲ?
ਹਰ ਸਾਲ।
ਕਈ ਵਾਰੀ ਡਾਊਨ ਵੀ
ਕਈ ਵਾਰੀ ਡਾਊਨ ਵੀ ਆ ਜਾਂਦਾ ਹੈ, ਜਿਵੇਂ ਮਗਰਲੇ ਸਾਲ ਜਮਾ ਹੀ ਡਾਊਨ ਸੀਗਾ।
ਪਿਛਲੀ ਵਾਰੀ ਕਿੰਨਾ ਕੁ ਸੀ?
2.5 ਲੱਖ ਰੁਪਏ ਵੱਟੇ ਸੀ 5 ਕਿੱਲਿਆਂ ਦੇ। ਹਾਂ।
ਤੇ ਐਤਕੀ 11,74,000।
11,74,000।
11,74,000 ਤੋਂ ਇਲਾਵਾ ਹਾਈਐਸਟ ਕਿੰਨਾ ਮਿਲਿਆ ਵੇ ਇਹਨੂੰ ਛੱਡ ਕੇ ਹੁਣ ਤਾਈਂ 19 ਸਾਲਾਂ 'ਚ?
ਨਹੀਂ, ਕੋਈ ਨਹੀਂ ਮਿਲਿਆ।
ਬਸ 2, 2.5, 3?
ਨਹੀਂ, 2, 2.5, 3 ਨਹੀਂ, 8, 9 ਤੱਕ ਤਾਂ ਜਾ ਵੜਿਆ ਕਈ ਵਾਰੀ।
ਵਿੱਚੋਂ ਗਿਆ ਕਈ ਵਾਰੀ।
ਹਾਂ।
ਠੀਕ ਹੈ। 20 ਸਾਲ ਪੁਰਾਣਾ ਬਾਗ ਆ ਤੇ ਆ ਜਿਵੇਂ ਆ ਵਿਛਾ ਰੱਖਿਆ ਡ੍ਰਿਪ ਸਿਸਟਮ, ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਪਾਣੀ ਪੂਣੀ ਕਿਵੇਂ?
ਆ ਸ਼ੁਰੂ ਤੋਂ ਹੀ ਡ੍ਰਿਪ ਤੇ ਹੀ ਹੈ ਬਾਗ। ਤੇ ਦੂਜੀ ਵਾਰੀ ਤਾਂ ਡ੍ਰਿਪ ਲਾਤੀ, ਹੁਣ ਤੀਜੀ ਵਾਰੀ ਆਪਣੀ ਡ੍ਰਿਪ ਆਈ ਪਈ ਹੈ।
ਹੁਣ ਦਿਖਾਓ ਨੇੜੇ ਕਰਕੇ।
ਹੁਣ ਇਹਨੂੰ ਅੰਡਰਗਰਾਉਂਡ ਕਰਨੀ ਹੈ। ਹੁਣ ਐ ਹੈ ਵੀ ਆਪਾਂ ਠੇਕੇ ਲਾਤਾ, ਹੁਣ ਮਸ਼ੀਨ ਨਹੀਂ ਵਾੜ ਸਕਦੇ ਇਹਦੇ ਵਿੱਚ। ਹੁਣ ਜਦੋਂ ਖਾਲੀ ਹੋਊਗਾ, ਉਦੋਂ ਅੰਡਰਗਰਾਉਂਡ ਕਰ ਦਿਆਂਗੇ।
ਤੇ ਇਹ ਸਾਰਾ ਉਹ ਡਿੱਗੀ ਚੋਂ ਆ ਰਿਹਾ ਡ੍ਰਿਪ ਸਿਸਟਮ। ਤੇ ਬਾਈ ਇੱਕ ਚੀਜ਼ ਹੋਰ ਦੱਸੋ, ਜਿਵੇਂ ਜਿਹੜੇ ਲੋਕ ਵੇਖ ਰਹੇ ਆ, ਜਿਵੇਂ ਕਿੰਨੇ ਦਿਨ ਹੋ ਗਏ ਠੇਕੇ ਤੇ ਚੜ੍ਹਿਆ ਨੂੰ ਬਾਗ?
ਇਹ ਕੋਈ 15 ਕੁ ਦਿਨ ਹੋਏ ਹੋਣੇ।
15 ਦਿਨ ਦਾ ਹੋ ਗਿਆ। ਕਿੰਨਾ ਟਾਈਮ ਹੋਰ ਲਊਗਾ ਜੇ ਤੁਹਾਡੇ ਹਿਸਾਬ ਨਾਲ ਜਿਹੜਾ ਪੂਰਾ ਫਲ ਤਿਆਰ ਹੋਣਾ?
ਆਪਾਂ 31 ਜਨਵਰੀ ਲਾਸਟ ਦਿੱਤੀ ਹੈ ਉਹਨਾਂ ਨੂੰ।
ਉਸ ਤੋਂ ਪਹਿਲਾਂ ਪਹਿਲਾਂ ਉਹ ਲੈ ਜਾਣਗੇ ਆਪਦਾ ਫਲ ਠੀਕ ਹੈ।
ਲੈ ਜਾਣਗੇ। 31 ਜਨਵਰੀ ਤੋਂ ਬਾਅਦ ਜਿਹੜਾ ਰਹਿ ਗਿਆ ਉਹ ਆਪਣਾ ਹੈ।
ਠੀਕ ਹੈ। ਤੇ ਇਸ ਤੋਂ ਬਾਅਦ ਬਾਗ ਦੇ ਵਿੱਚ ਜਿੰਨਾ ਵੀ ਕੰਮ ਹੋਊਗਾ, ਜਿੰਨਾ ਵੀ ਕੁਛ ਹੋਣਾ,
ਆਪਾਂ ਹੁਣ ਵਾਹ ਕੇ ਦੇਣਾ ਇਹਨੂੰ।
ਇੱਕ ਵਾਰੀ ਉਹ ਕਰਕੇ ਦੇਣਾ।
ਇੱਕ ਵਾਰੀ ਵਾਹ ਕੇ ਦੇਣਾ ਹੈ, ਰੋਟਾਵੇਟਰ ਮਾਰ ਕੇ ਦੇਣਾ ਹੈ। ਉਦੋਂ ਬਾਅਦ ਇਹਦੇ ਸਪੋਰਟਾਂ ਲਾਣਗੇ ਉਹ ਬੰਦੇ ਆ ਕੇ।
ਆਹ ਦਿਖਾਓ।
ਉਹਨਾਂ ਦੇ ਬੰਦੇ ਆ ਕੇ ਲਾਣਗੇ। ਸਪੋਰਟਾਂ ਆਪਾਂ ਲਿਆ ਕੇ ਦੇਣੀਆਂ ਹੈ, ਬੰਦੇ ਉਹਨਾਂ ਦੇ ਲੱਗਣਗੇ। ਬਾਕੀ ਸਪਰੇਅ ਕਰਨੀ ਹੈ, ਹੋਰ ਕਰਨੀ ਹੈ, ਉਹ ਆਪਾਂ ਕਰਨੀ ਹੈ।
ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ, ਮਤਲਬ ਉਸ ਤੋਂ ਇਲਾਵਾ ਆਪਣੇ ਇਸ ਬਾਗ ਦੇ ਵਿੱਚ ਹੋਰ ਕੋਈ ਕੰਮ ਹੈ?
ਹਾਂ।
ਸਾਰਾ ਲੇਬਰ ਦਾ ਖਰਚਾ ਹੋਰ ਹੈ।
ਪਾਣੀ ਤਾਂ ਆਪਾਂ ਦੇਣਾ ਹੀ ਦੇਣਾ ਹੈ।
ਪਾਣੀ ਦੇਣਾ ਓਨਲੀ।
ਪਾਣੀ ਦੇਣਾ ਹੈ, ਸਪਰੇ ਕਰਾਂਗਾ ਤਾਂ ਫਰੂਟ ਵਧੂਗਾ ਤੇ ਛੇਤੀ ਪੱਕੂਗਾ ਤੇ ਆਪਣਾ ਬੂਟਾ ਛੇਤੀ ਖਾਲੀ ਹੋਊਗਾ।
ਤੇ ਉਹਨਾਂ ਵੱਲੋਂ ਕੋਈ ਪੇਮੈਂਟ ਦਾ, ਜਿਵੇਂ ਤੁਹਾਨੂੰ 11,74,000 ਰੁਪਈਆ ਆ ਬਾਗ ਤੁਸੀਂ 5 ਵਿੱਘੇ ਦੇਤਾ ਉਹਨਾਂ ਨੂੰ।
25% ਪੇਮੈਂਟ।
ਇੱਕ ਚੀਜ਼ ਹੋਰ, ਜਿਹੜੇ ਪੰਜਾਬ ਦੇ ਕਾਫੀ ਲੋਕ ਉਹਨਾਂ ਨਾਲ ਮੇਰੇ ਨਾਲ ਜੁੜੇ ਆ ਵੀ ਪੰਜਾਬ ਤੇ ਰਾਜਸਥਾਨ ਦੇ ਕਿੱਲਿਆਂ ਦੇ ਵਿੱਚ ਜਿਹੜਾ ਫਰਕ ਆ, ਉੱਥੇ 8 ਕਨਾਲਾਂ ਨੂੰ ਮਿਲਾ ਕੇ 1 ਕਿੱਲਾ ਬਣਦਾ ਤੇ ਇੱਥੇ 5 ਮਤਲਬ ਕਨਾਲਾਂ ਨੂੰ ਮਿਲਾ ਕੇ ਰਾਜਸਥਾਨ ਵਾਲੇ 1 ਵਿੱਘਾ ਕਹਿੰਦੇ ਆ ਇਹਨੂੰ। ਤੇ ਐਡਵਾਂਸ ਜਿਹੜੀ ਪੇਮੈਂਟ ਉਹ 25% ਤੁਹਾਨੂੰ ਦੇ ਜਾਂਦੇ ਆ ਜਿਹੜੇ ਦਿਨ ਠੇਕਾ ਛੁੱਟਦਾ।
ਹਾਂ।
ਠੀਕ ਆ, ਤੇ ਬਾਕੀ ਪੇਮੈਂਟ 31 ਜੁਲਾਈ ਨੂੰ?
ਨਹੀਂ, ਬਾਗ ਤੋੜਨ ਆਣਗੇ।
ਉਦੋਂ ਸਾਰੀ ਪੇਮੈਂਟ ਲੈ ਲਓ।
ਉਦੋਂ ਸਾਰੀ ਤਾਂ ਨਹੀਂ ਦਿੰਦੇ, ਥੋੜੇ ਬਹੁਤ ਬਾਕੀ ਰੱਖਣਗੇ, 25% ਬਾਕੀ ਰੱਖ ਲੈਣਗੇ। ਤੁੜਾਈ ਸਟਾਰਟ ਕਰ ਦੇਣਗੇ, ਜਿਵੇਂ ਜਿਵੇਂ ਟੁੱਟੀ ਜਾਊਗਾ, ਉਹ ਤੋਂ ਪਹਿਲਾਂ ਪਹਿਲਾਂ ਪੇਮੈਂਟ ਆਪਣੀ ਸਾਰੀ ਕਰ ਦੇਣਗੇ।
ਠੀਕ ਆ। ਤੇ ਬਾਈ ਇੱਕ ਚੀਜ਼ ਹੋਰ ਦੱਸੋ ਬਈ 20 ਸਾਲ ਪੁਰਾਣਾ, ਮਤਲਬ ਇਹ ਤੁਹਾਡੇ ਦੇਖਣ ਦੇ ਵਿੱਚ ਹੀ ਸਾਰਾ ਕੁਝ?
ਮੈਂ ਆਪਣੇ ਹੱਥੀਂ ਲਾਇਆ ਇਹਨੂੰ।
ਤੇ ਬਾਗ ਲਾਉਣ ਵਾਲੇ ਬੰਦੇ ਜਿਹੜੇ?
ਨਹੀਂ, ਇਹ ਬਾਗ ਜਦੋਂ ਉਦੋਂ ਨੇੜੇ ਤੇੜੇ ਨਰਸਰੀ ਨਹੀਂ ਹੁੰਦੀ ਸੀ, ਸੱਪਾਂ ਵਾਲੀ ਤੋਂ ਲਿਆਂਦੇ ਸੀ ਬੂਟੇ।
ਉਸ ਟਾਈਮ 'ਚ?
ਹਾਂ।
ਠੀਕ ਆ, ਸੱਪਾਂ ਵਾਲੀ ਦੇ ਵਿੱਚ ਬਹੁਤ ਮਸ਼ਹੂਰ ਆ, ਅਬੋਹਰ ਦੇ ਲਾਗੇ ਪਿੰਡ ਆ।
ਮਸ਼ਹੂਰ ਹੈ, ਹੁਣ ਤਾਂ ਸੇਮ ਆਣ ਕਰਕੇ ਥੋੜੇ ਜਿਹੇ ਡਾਊਨ ਹੋ ਗਏ। ਬਾਕੀ ਹੁਣ ਵੀ ਮਸ਼ਹੂਰ ਹੈ ਸੱਪਾਂ ਵਾਲੀ ਦੇ ਬੂਟੇ। ਉੱਥੋਂ ਲਿਆਂਦੇ ਸੀ ਤੇ ਆਪਣਾ ਆਪਦਾ ਇਹ ਵੀ ਵਿਚਾਰ ਹੈ ਵੀ ਆਪਾਂ ਆਪਦੀ ਨਰਸਰੀ ਤਿਆਰ ਕਰਾਂਗੇ, 2 ਸਾਲਾਂ ਨੂੰ ਇਸੇ ਬਾਗ ਦੀ ਨਰਸਰੀ ਲੋਕਾਂ ਨੂੰ ਦਿਆਂਗੇ।
ਠੀਕ ਹੈ। ਤੇ ਇੱਕ ਚੀਜ਼ ਮੈਂ ਦਰਸ਼ਕਾਂ ਨੂੰ ਹੋਰ ਦੱਸਣਾ ਚਾਹੁੰਦਾ ਵੀ ਆ ਜਿਹੜਾ ਪੂਰਾ ਜਿਹੜਾ ਬਾਗ ਹੈ ਨਾ, ਉਹ 13 ਵਿੱਘਿਆਂ ਦੇ ਵਿੱਚ ਆ, ਹੈਨਾ?
ਹਾਂ।
13 ਵਿੱਘਿਆਂ ਦੇ ਵਿੱਚ ਆ ਤੇ ਜੇ ਟੋਟਲ ਇਹਦੀ ਠੇਕੇ ਦੀ ਗੱਲ ਕਰੀਏ ਤਾਂ ਉਹ ਲਗਭਗ 32.5 ਤੋਂ 33 ਲੱਖ ਰੁਪਏ ਸ਼ਾਇਦ ਤੁਸੀਂ ਕਹਿ ਰਹੇ ਸੀ।
32 ਲੱਖ ਚ।
32 ਲੱਖ ਰੁਪਈਆਂ ਦੇ ਵਿੱਚ ਜਿਹੜਾ ਇਹਦਾ ਠੇਕਾ, ਉਹ ਠੇਕੇ ਤੇ ਆ ਜਿਹੜਾ ਬਾਗ ਆ, ਉਹ ਬਾਈ ਹੋਰਾਂ ਨੇ ਦਿੱਤਾ ਇੱਥੇ ਸਾਦੁਲ ਸ਼ਹਿਰ ਏਰੀਏ ਦੇ ਵਿੱਚ। ਤੇ ਇਸ ਤੋਂ ਇਲਾਵਾ ਬਾਈ ਜੀ, ਜਿਵੇਂ ਹੋਰ ਦੱਸੋ ਵੀ ਜਿਹੜੇ ਪੰਜਾਬ ਦੇ ਲੋਕ ਵੇਖ ਰਹੇ ਆ, ਜਿਵੇਂ ਤੁਹਾਨੂੰ ਪਤਾ ਹੋਊਗਾ, ਜਿਵੇਂ ਕੰਧ ਵਾਲਾ ਏਰੀਆ ਅਮਰਕੋਟ, ਕਿੱਕਰ ਖੇੜਾ, ਅਬੋਹਰ ਦਾ ਜਿਹੜਾ ਲਾਗੇ ਦਾ ਜਿਹੜਾ ਏਰੀਆ ਸੀ, ਜਾਂ ਜਿਵੇਂ ਜੰਡ ਵਾਲਾ, ਹਨਵੱਤਾ, ਮੌਜਗੜ੍ਹ, ਚੜਕੀ, ਭੰਗਰ, ਇਸ ਏਰੀਏ ਦੇ ਵਿੱਚ ਵੀ ਤੁਹਾਨੂੰ ਯਾਦ ਹੋਊਗਾ ਵੀ ਬਾਗ ਦੇ ਬਹੁਤ ਵੱਡਾ ਮਤਲਬ ਇਹ ਇਲਾਕਾ ਸੀ ਆਪਣੇ ਆਪ 'ਚ, ਤੇ ਕਾਫੀ ਏਰੀਏ 'ਚ ਉੱਥੇ ਬਾਗ ਹੈ ਜਿਹੜਾ ਪੱਟਿਆ ਗਿਆ ਪਾਣੀ ਉੱਚਾ ਹੋਣ ਕਾਰਨ।
ਪਾਣੀ ਸੇਮ ਕਾਰਨ, ਉਹ ਸੇਮ ਵਾਲਾ ਪਾਣੀ ਤਾਂ ਮੰਨਦਾ ਹੀ ਨਹੀਂ ਹੈ, ਨਾ ਤਾਂ ਬੋਰ ਦਾ ਪਾਣੀ ਮੰਨੇ, ਨਾ ਸੇਮ ਦਾ ਪਾਣੀ ਮੰਨੇ। ਤਾਂ ਕਰਕੇ ਬੂਟੇ ਹੁਣ ਉੱਥੇ ਮੀਂਹ ਹੜ੍ਹ ਆਇਆ ਹੈ।
ਪੰਜਾਬ 'ਚ।
ਵਰਿਆਮ ਖੇੜੇ ਇੱਥੇ ਬੂਟੇ ਡੁੱਬੇ ਪਏ ਹੈ। ਉਹ ਬੂਟੇ ਬਚਣੇ ਬਹੁਤ ਮੁਸ਼ਕਲ ਹੈ। ਉਹ ਲੋਕਾਂ ਦੀ ਮਿਹਨਤ ਸੀਗੀ ਵਿਚਾਰਿਆਂ ਦੀ 20-20 ਸਾਲਾਂ ਦੀ। ਉਹ 10 ਦਿਨ ਹੋ ਗਏ ਅੱਜ ਮੀਂਹ ਆਏ ਨੂੰ, ਅਜੇ ਪਾਣੀ ਨਹੀਂ ਸੁੱਕਿਆ, ਉਹ ਬੂਟੇ ਬਚਣੇ ਮੁਸ਼ਕਲ ਹੈ।
ਠੀਕ ਹੈ, ਇਹ ਕਾਰਨ ਹੈ ਇਸ ਦਾ।
ਹਾਂ।
ਤੇ ਇੱਕ ਚੀਜ਼ ਹੋਰ ਦੱਸੋ, ਜਿਵੇਂ ਜਿਹੜੇ ਮਤਲਬ ਕਿ ਫਿਰ ਆਹ ਜਿਹੜਾ ਆਪਣੇ ਨੇੜੇ ਤੇੜੇ ਦਾ ਏਰੀਆ, ਆਹੀ ਏਰੀਆ ਜਿੱਥੋਂ ਸਾਰਾ ਕਿੰਨੂ ਮਤਲਬ ਸਾਰਿਆਂ ਪਾਸੇ ਜਾ ਰਿਹਾ?
ਹਾਂ।
ਜਾਂ ਹੋਰ ਵੀ ਹੈ ਇਸ ਤੋਂ ਇਲਾਵਾ?
ਨਹੀਂ, ਆ ਗੰਗਾਨਗਰ ਤੇ ਆਪਣੇ ਨੇੜੇ ਨੇੜੇ ਸਰਸੇ ਤੋਂ ਤੱਕ ਦਾ ਏਰੀਆ ਹੈ।
ਏਰੀਆ ਹੈਗਾ, ਬਾਹਲੇ ਪਾਣੀ 'ਚ ਨਹੀਂ ਕੰਮ ਦਾ ਮਤਲਬ।
ਹਾਂ।
ਤੇ ਆਹ ਚੀਜ਼ ਦਿਖਾਓ ਵੀ, ਇਧਰਲੇ ਪਾਸੇ ਆ ਕੇ ਨਾ ਸਫਾਈ ਦਿਖਾਓ। ਯਾਨੀ ਇਹ ਖੜੇ ਆਪਾਂ ਰਾਜਸਥਾਨ 'ਚ, ਪਰ ਤੁਹਾਨੂੰ ਦੇਖਣ 'ਚ ਐਂ ਲੱਗੂਗਾ ਵੀ ਪੰਜਾਬ ਦੀ ਧਰਤੀ ਦੇ ਵਿੱਚ ਹੋਈਏ। ਪਹਿਲਾਂ ਇਹ ਜਮਾਂ ਸਾਫ਼ ਸੀ ਤੇ ਉਧਰਲੇ ਪਾਸੇ ਸਫਾਈ ਦੇਖੋ।
ਚਾਰ ਪੰਜ ਮੀਂਹ ਆਣ ਕਰਕੇ ਨਾ।
ਮਤਲਬ ਇਹਨਾਂ ਦਿਨਾਂ ਦੇ ਵਿੱਚ ਇੱਥੇ ਬਰਸਾਤਾਂ ਜਿਹੜੀਆਂ ਉਹ ਕਾਫੀ ਹੋਈਆਂ। ਤੇ ਆਪਣੇ ਆਪ ਦੇ ਭਰਾ ਹੀ ਆ ਬਾਈ ਰਜਨੀਸ਼ ਸਾਰਨ ਹੋਰੀਂ, ਤੇ ਅੱਜ ਇੱਥੇ ਢਾਣੀਆਂ ਵਾਲੇ ਪਾਸੇ ਆਏ ਸੀ, ਜਦੋਂ ਬਾਈ ਹੋਰਾਂ ਨੇ ਦੱਸਿਆ ਵੀ ਹੁਣ ਤੱਕ ਆ ਜਿਹੜਾ ਸਭ ਤੋਂ ਜ਼ਿਆਦਾ ਠੇਕੇ ਤੇ ਵਿਕਣ ਵਾਲਾ ਆਹੀ ਸਾਲ ਆ, ਜਦੋਂ ਬਾਗ ਦੀ ਕੀਮਤ ਹੈ ਜਿਹੜੀ ਇੰਨੀ ਜ਼ਿਆਦਾ ਸਾਡੀ ਪਈ ਆ। ਤੇ ਮੈਂ ਕਿਹਾ ਆਪਾਂ ਜਿਹੜੇ ਆਪਣੇ ਨਾਲ ਲੋਕ ਜੁੜੇ ਆ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਜਾਣੂ ਕਰਾਉਂਦੇ ਆ। ਇਹ ਸੀ ਸਾਦੁਲ ਸ਼ਹਿਰ ਏਰੀਏ ਦੇ ਵਿੱਚ ਇੱਕ ਬਾਗ ਦੀ ਵਿਜ਼ਿਟ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਕਾਫੀ ਸੁਰਖੀਆਂ 'ਚ ਚੱਲ ਰਿਹਾ ਵੀ 5 ਵਿੱਘਿਆਂ ਦਾ ਜਿਹੜਾ ਠੇਕਾ ਉਹ ਲਗਭਗ 11 ਤੋਂ 12 ਲੱਖ ਰੁਪਏ, 11,74,000 ਰੁਪਈਆਂ ਦੇ ਵਿੱਚ ਆ ਬਾਗ ਦਾ ਜਿਹੜਾ ਠੇਕਾ ਉਹ ਪੰਜਾਬ ਦੇ ਇੱਕ ਬਾਈ ਨੇ ਲਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।